ਤੁਹਾਡੇ ਅੰਦਰ ਇੱਕ ਹੋਣ ਦਾ ਅਨੁਭਵ ਆ, ਇੱਕ ਹੋਂਦ ਆ ਤੁਹਾਡੇ ਅੰਦਰ।
ਹਾਂਜੀ।
ਔਰ ਇਹ ਜਿਹੜੀ ਹੋਂਦ ਆ, ਜਦੋਂ ਤੁਸੀਂ ਜਾਗਰਤ ਵਿੱਚ ਹੋ ਤਾਂ ਇਹ ਹੋਂਦ ਹੈ।
ਹਾਂਜੀ।
ਜੇ ਇਹ ਹੋਂਦ ਨਾ ਹੋਵੇ, ਤੁਸੀਂ ਆ ਸੰਸਾਰ ਨੂੰ ਅਨੁਭਵ ਨਹੀਂ ਕਰ ਸਕਦੇ। ਔਰ ਜੇ ਇਹ ਹੋਂਦ ਨਾ ਹੋਵੇ, ਤੁਸੀਂ ਆਪਣੇ ਤਨ ਨੂੰ ਵੀ ਅਨੁਭਵ ਨਹੀਂ ਕਰ ਸਕਦੇ। ਔਰ ਜੇ ਇਹ ਹੋਂਦ ਨਾ ਹੋਵੇ, ਤੁਸੀਂ ਆਪਣੇ ਮਨ ਨੂੰ ਵੀ ਅਨੁਭਵ ਨਹੀਂ ਕਰ ਸਕਦੇ। ਰਾਤ ਨੂੰ ਤੁਹਾਨੂੰ ਸੁਪਨਾ ਆਉਂਦਾ ਹੈ,
ਹਾਂਜੀ,
ਸੁਪਨੇ 'ਚ ਵੀ ਇਹ ਹੋਂਦ ਤੁਹਾਡੇ ਕੋਲ ਰਹਿੰਦੀ ਹੈ, ਤਾਂ ਤੁਸੀਂ ਸੁਪਨੇ ਦਾ ਅਨੁਭਵ ਕਰ ਸਕਦੇ ਹੋ। ਤੋ ਜਾਗਰਤ ਤੇ ਸੁਪਨ, ਇਹ ਦੋ ਹੋਰ ਵੀ ਅਵਸਥਾਵਾਂ ਹਨ, ਬਟ ਤੁਹਾਨੂੰ ਜੋ ਤੁਹਾਨੂੰ ਸੌਖਾ ਹੈ ਮੈਂ ਉਹ ਉਹ ਬੋਲਣ ਪਿਆ। ਹੋਰ ਵੀ ਸੁਸ਼ੁਪਤੀ ਆ, ਇਤਿਆਦ ਤੁਰੀਆ, ਔਖਾ ਹੋ ਜਾਏਗਾ ਸਮਝਣਾ, ਪਰ ਮੈਂ ਸਿੰਪਲ ਰੱਖ ਲਿਆ ਤੁਹਾਡੇ ਵਾਸਤੇ।
ਹਾਂਜੀ ਹਾਂਜੀ, ਹਾਂਜੀ।
ਜਾਗਰਤ ਵਿੱਚ ਵੀ ਤੁਹਾਡੀ ਹੋਂਦ ਹੈਗੀ ਆ ਤੇ ਸੁਪਨ ਵਿੱਚ ਵੀ ਤੁਹਾਡੀ ਹੋਂਦ ਹੈਗੀ ਆ।
ਹਾਂਜੀ।
ਜਦੋਂ ਤੁਸੀਂ ਸੌਂ ਜਾਂਦੇ ਜੇ, ਆਹ ਸੰਸਾਰ ਖਤਮ ਹੋ ਜਾਂਦਾ ਹੈ, ਤੁਹਾਨੂੰ ਤੁਹਾਡਾ ਨਾਮ ਵੀ ਭੁੱਲ ਜਾਂਦਾ ਹੈ, ਤੁਹਾਨੂੰ ਤੁਹਾਡੀ ਮਾਂ ਪਿਓ ਵੀ ਭੁੱਲ ਜਾਂਦਾ, ਸਟੇਟਸ ਵੀ, ਤੁਹਾਨੂੰ ਇਹ ਵੀ ਭੁੱਲ ਜਾਂਦਾ ਤੁਸੀਂ ਬੰਦੇ ਹੋ ਬੁੱਢੇ ਹੋ।
ਬਿਲਕੁਲ ਬਿਲਕੁਲ।
ਤੁਹਾਨੂੰ ਰੱਬ ਵੀ ਭੁੱਲ ਜਾਂਦਾ ਹੈ। ਤੋ ਰੱਬ ਦੀ ਵੀ ਹੋਂਦ ਕਿਉਂ ਹੈ? ਕਿਉਂਕਿ ਇਹਦੀ ਹੋਂਦ ਆ।
ਹਾਂਜੀ।
ਸਮਝ?
ਹਾਂਜੀ।
ਫਿਰ ਸੁਪਨੇ 'ਚ ਤੁਸੀਂ ਇੱਕ ਨਵੀਂ ਦੁਨੀਆ ਬਣਾਉਂਦੇ ਜੇ, ਜਿਹ 'ਚ ਕਈ ਵਾਰ ਤੁਸੀਂ ਅੱਸੀ ਸਾਲ ਜੀ ਲੈਂਦੇ ਜੇ, ਕਈ ਵਾਰੀ ਵੀਹ ਸਾਲ, ਕਈ ਵਾਰੀ ਕਿਸੇ ਰੂਪ 'ਚ, ਕਦੀ ਕਿਸੇ ਕਦੀ ਕਿਤੇ।
ਹਾਂਜੀ,
ਫਿਰ ਰਾਤ ਨੂੰ ਜਦੋਂ ਤੁਸੀਂ ਸਵੇਰੇ ਉੱਠਦੇ ਜੇ, ਉਹ ਦੁਨੀਆ ਖਤਮ ਹੋ ਜਾਂਦੀ ਹੈ, ਫੇਰ ਆ ਸ਼ੁਰੂ ਹੋ ਜਾਂਦੀ ਹੈ। ਤੋ ਤੁਹਾਡਾ ਜਿਹੜੀ ਜਾਗਰਤ ਦੁਨੀਆ ਵਾ, ਇਹ ਵੀ ਆ ਰਹੀ ਹੈ ਤੇ ਜਾ ਰਹੀ ਹੈ।
ਬਿਲਕੁਲ।
ਇਹ ਵੀ ਅਸਤਿ ਹੈ, ਇਹ ਝੂਠ ਆ, ਕਿਉਂਕਿ ਰਾਤ ਨੂੰ ਖਤਮ ਹੋ ਜਾਂਦੀ ਹੈ।
ਖਤਮ ਹੋ ਜਾਂਦੀ ਹੈ।
ਸੱਤਿ ਉਹ ਹੈ ਜੋ ਤਿੰਨਾਂ ਕਾਲਾਂ 'ਚ ਨਾਲ ਰਵੇ। ਤ੍ਰੈ ਕਾਲ ਆਬਾਦਤਮ ਸਤਵ, ਤੇ ਤਿੰਨਾਂ ਕਾਲਾਂ ਦੇ ਵਿੱਚ ਤੁਹਾਡੇ ਨਾਲ ਸਥਿਰ ਰਵੇ, ਉਹ ਸੱਤਿ ਹੈ।
ਠੀਕ ਹੈ ਜੀ।
ਤੇ ਸੁਪਨਾ ਜਿਹੜਾ ਹੈ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦਾ, ਉਹ ਵੀ ਸੁਬਹ ਖਤਮ ਹੋ ਜਾਂਦਾ।
ਨਹੀਂ ਰਹਿੰਦਾ, ਸੁਬਹ
ਤੋ ਜੈਸਾ ਸੁਪਨਾ ਰਹਿਣ ਕਾ ਤੈਸਾ ਇਹ ਸੰਸਾਰ। ਜਿੰਨਾ ਝੂਠ ਸੁਪਨਾ ਹੈ ਓਨਾ ਝੂਠ ਹੈ ਸੰਸਾਰ ਹੈ। ਇਹ ਜਿਹੜੀ ਹੋਂਦ ਹੈ, ਇਹ ਨਾ ਆਉਂਦੀ ਹੈ ਤੇ ਨਾ ਜਾਂਦੀ ਹੈ।
ਨਾ ਜਾਂਦੀ ਹੈ।
ਇਹ ਜਿਹੜੀ ਹੋਂਦ ਆ, ਇਹਨੂੰ ਕਹਿੰਦੇ ਨੇ ਆਤਮਾ।
ਠੀਕ ਹੈ ਜੀ।
ਆਤਮਾ ਹਿੰਦੀ ਫਿਲਮਾਂ 'ਚ ਜਿਹੜੀ ਨਿਕਲਦੀ ਹੈ ਨਾ, ਉਹ ਆਤਮਾ ਨਹੀਂ ਹੁੰਦੀ।
ਉਹ
ਆਤਮਾ ਇਹ ਆ, ਅਥਹ ਮਾ।
ਠੀਕ ਹੈ।
ਅਥਹ ਮਤਲਬ ਕਿ here and now.
Okay.
ਮਾ ਮੀਨਸ ਮੀ।
ਓਕੇ।
ਆਤਮਾ ਦਾ ਮਤਲਬ ਹੁੰਦਾ in the here and now me. ਔਰ ਜ਼ਿਆਦਾਤਰ ਤੁਸੀਂ in the here and now me ਨਹੀਂ ਹੁੰਦਾ, ਤੁਸੀਂ ਜਾਂ ਦੇਰ ਮੀ ਹੁੰਦਾ ਤੇ ਜਾਂ ਪਾਸਟ ਚ ਮੀ ਹੁੰਦਾ।
ਨਹੀਂ,
ਤੋ ਕਦੀ ਵੀ ਤੁਸੀਂ ਇਸ ਪਲ ਵਿੱਚ ਆਪਣੇ ਆਪ ਨੂੰ ਅਨੁਭਵ ਨਹੀਂ ਕਰਦੇ। ਤੁਸੀਂ ਜਦੋਂ ਵੀ ਕਰਦੇ ਜੇ, ਪਾਸਟ ਚ ਕਰਦੇ ਜੇ ਜਾਂ ਫਿਊਚਰ ਚ ਕਰਦੇ ਜੇ, ਤੋ ਇੱਕ ਸਾਖੀ ਵੀ ਆਉਂਦੀ ਹੈ ਕਿ ਮਹਾਰਾਜਾ ਜਨਕ ਬੈਠਾ ਸੀ ਤੇ ਉਹਨੂੰ ਸੁਪਨਾ ਆਇਆ, ਕਿ ਉਹ ਭਿਖਾਰੀ ਆ, ਥਾਂ ਥਾਂ ਤੇ ਮੰਗਦਾ ਫਿਰਦਾ ਹੈ, ਉਹ ਆਪਣੀ ਰਾਜ ਸਿੰਘਾਸਨ ਤੇ ਬੈਠਾ ਹੈ।
ਪ੍ਰੈਜ਼ੈਂਟ ਚ ਨਹੀਂ ਰਿਹਾ। ਹਾਂਜੀ,
ਤੇ ਜਦੋਂ ਉਹ ਅੱਖ ਖੋਲਦਾ ਏ ਤੇ ਕੀ ਵੇਂਹਦਾ ਏ ਕਿ ਉਹ ਤੇ ਰਾਜਾ ਏ, ਸਿੰਘਾਸਨ ਤੇ ਬੈਠਾ ਹੈ।
ਹੂੰ।
ਉਹਨੂੰ ਚਿੰਤਾ ਹੋ ਗਈ ਕਿ ਮੈਂ ਰਾਜਾ ਹਾਂ ਜਿਹਨੇ ਭਿਖਾਰੀ ਦਾ ਸੁਪਨਾ ਦੇਖ ਰਿਹਾ ਕਿ ਮੈਂ ਭਿਖਾਰੀ ਹਾਂ ਜਿਹੜਾ ਰਾਜੇ ਦਾ ਸੁਪਨਾ ਦੇਖ ਰਿਹਾ।
ਕਿ ਭਿਖਾਰੀ। ਹਾਂਜੀ ਹਾਂਜੀ।
ਇਹਨਾਂ ਦੋਵਾਂ 'ਚ ਸੱਤਿ ਕੀ? ਕਿ ਜਿੰਨਾ ਸੱਚ ਇੱਥੇ ਅਨੁਭਵ ਹੋ ਰਿਹਾ, ਉਨਾ ਹੀ ਮੈਨੂੰ ਸੁਪਨੇ 'ਚ ਸੱਚ ਹੋ ਰਿਹਾ। ਲੰਬੀ ਚੌੜੀ ਸਾਖੀ, ਅਸ਼ਟਵਕਰ ਮਹਾਰਾਜ ਆਉਂਦੇ ਆ।
ਹਾਂਜੀ ਅਸ਼ਟ।
ਕਹਿੰਦੇ ਨੇ ਵੀ ਨਾ ਸੁਪਨਾ ਸੱਚ ਹੈ, ਨਾ ਇਹ ਸੱਚ ਹੈ ਤੇ ਨਾ ਉਹ ਸੱਚ ਹੈ।
ਹੂੰ।
ਜਿੰਨੇ ਇਹ ਦੋਨੋਂ ਦੇਖਿਆ ਉਹ ਸੱਤਿ ਹੈ।
ਹੂੰ।
ਉਹ ਹੈ ਆਤਮਾ, ਉਹ ਹੈ ਤੁਹਾਡਾ ਨਿੱਜ।
ਠੀਕ ਹੈ।
ਉਹ ਜਿਹੜਾ ਤੁਹਾਡਾ ਨਿੱਜ ਹੈ ਨਾ, ਤੁਹਾਡੇ ਕੋਲ ਚੁਰਾਇਆ ਨਹੀਂ ਜਾ ਸਕਦਾ, ਬਾਕੀ ਸਾਰਾ ਕੁਝ ਤੁਹਾਡੇ ਕੋਲ ਚੁਰਾਇਆ ਜਾ ਸਕਦਾ। ਇਹ ਹੈ ਤਾਂ ਸਰੀਰ 'ਚ ਸੈਂਸੇਸ਼ਨਸ ਤੇ ਪਰਸੈਪਸ਼ਨ ਦਾ ਅਨੁਭਵ ਹੋਏਗਾ, ਇਹ ਹੈ ਤੇ ਵਿਚਾਰਾਂ ਦਾ ਅਨੁਭਵ ਹੋਏਗਾ।
ਹਾਂਜੀ। ਹੂੰ ਹੂੰ ਬਿਲਕੁਲ। ਹੂੰ ਹੂੰ।
ਤੋ ਇਹ ਤੁਹਾਡੇ ਤਨ ਨੂੰ ਵੀ ਦੇਖ ਰਿਹਾ ਹੈ, ਮਨ ਨੂੰ ਵੀ ਦੇਖ ਰਿਹਾ ਤੇ ਸੰਸਾਰ ਨੂੰ ਵੀ ਦੇਖ ਰਿਹਾ।
ਹੂੰ। ਮਨ ਨੂੰ ਵੀ ਦੇਖ ਰਿਹਾ। ਬਿਲਕੁਲ ਬਿਲਕੁਲ।
ਮਹਾਰਾਜ ਕਹਿੰਦੇ ਨੇ ਉਹ ਵੇਖੈ,
ਹੂੰ ਯੈਸ।
ਜਪਜੀ ਸਾਹਿਬ ਨਾ, ਉਹ ਵੇਖੈ, ਵੇਖੇ ਬਾਪ ਸਾਖੀ,
ਹਾਂਜੀ ਹਾਂਜੀ। ਹਾਂਜੀ।
ਉਹ ਵੇਖ ਰਿਹਾ, ਉਹ ਸਾਖੀ ਆ।
ਹੂੰ।
ਤੋ ਜਿਹੜਾ ਤੇਰੇ ਅੰਦਰ ਦੇਖ ਰਿਹਾ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਜਾਗਦਾ ਰਹਿੰਦਾ, ਇਹ ਨਹੀਂ ਸੌਂਦਾ।
ਹੂੰ। ਜਿਹੜਾ ਜਾਗਦਾ ਹੀ ਰਹਿੰਦਾ, ਉਹ ਸੁਪਨੇ 'ਚ ਵੀ ਜਾਗਦਾ, ਦਿਨੇ ਵਿੱਚ ਵੀ ਸਭ ਕੁਝ ਦੇਖ ਰਿਹਾ, ਪਾਸਟ ਵੀ ਦੇਖ ਰਿਹਾ।
ਸੁਪਨਾ ਵੀ ਦੇਖ ਰਿਹਾ ਹੈ, ਸੰਸਾਰ ਵੀ ਦੇਖ ਰਿਹਾ ਹੈ, ਸਾਰਾ ਕੁਝ ਦੇਖ ਰਿਹਾ। ਔਰ ਪਾਸਟ ਐਂਡ ਫਿਊਚਰ ਜਿਹੜਾ ਹੈ ਉਹ ਇਹਦੇ ਚ ਆ ਤੇ ਜਾ ਰਿਹਾ ਹੈ, ਇਹ ਨਾ ਆ ਰਿਹਾ ਤੇ ਨਾ ਜਾ ਰਿਹਾ। ਇਹ ਅਜੂਨੀ ਹੈ, ਸੈਭੰਗ ਆਪਣੇ ਆਪ ਵਿੱਚ ਆ।
ਜੀ ਜੀ। ਹੂੰ ਹੂੰ।
ਇਹ ਜਿਹੜਾ ਹੈ, ਇਹ ਹੈ ਤਾਂ ਸੰਸਾਰ ਹੈ, ਮਨ ਹੈ ਤੇ ਤਨ ਹੈ।
ਹੂੰ।
ਇਹ ਹੈ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ।
ਜੁਗਾਦ ਸੱਚ, ਨਾਨਕ ਹੋਸੀ ਵੀ ਸੱਚ।
ਇਹ ਜਿਹੜੀ ਤੇਰੀ ਹੋਂਦ ਆ, ਇਹ ਤੇਰੀ ਹੋਂਦ ਨਹੀਂ ਗੀ, ਇਹ ਰੱਬ ਦੀ ਹੋਂਦ ਆ।
ਹਾਂਜੀ। ਬਿਲਕੁਲ। ਰੱਬ ਦੀ ਹੁੰਦਾ।
ਆਹ ਰੱਬ ਆ ਤੇਰੇ 'ਚ ਬੈਠਾ, ਤੇਰੀ ਭੁੱਲ ਭੁਲਾਇਆ ਤੈਨੂੰ, ਜਿਹੜਾ ਖੋਲ ਅੱਖੀ ਤੋਂ ਕੋ ਹੈ, ਹਸਤੀ ਛੱਡ ਕੇ ਦੇਖ ਬੁੱਲੇ ਸ਼ਾਹ, ਜਿਹਦਾ ਨਾਮ ਜਪੇ ਤੋ ਉਹ ਹੈ।
ਹੂੰ ਹੂੰ।
ਮੈਂ ਨਾ ਥਾ ਉਹ ਆਪ ਥੇ ਮਾਲੂਮ ਨਾ ਥਾ।
ਹਾਂਜੀ।
ਨਾ ਤੂੰ ਸੀ, ਨਾ ਤੂੰ ਹੈ ਤੇ ਨਾ ਤੂੰ ਹੋਏਗਾ।
ਹੋਊਗਾ ਯਾ।
ਇਹ ਜਿਹੜਾ ਤਨ ਮਨ ਤੇ ਜਿਹੜੇ ਤੇਰੇ ਵਿਚਾਰ ਹਨ, ਇਹ ਤਿੰਨਾਂ ਨੂੰ ਇਹ ਜੋ ਆਤਮਾ ਹੈ, ਜੋ ਅਥਾਹ ਮਾਂ ਹੈ, ਜੋ ਚੇਤਨ ਹੈ, ਜੋ ਸਤ ਚਿੱਤ ਆਨੰਦ ਹੈ, ਇਹ ਦੇਖ ਰਿਹਾ।
ਹਾਂਜੀ। ਹੂੰ।
ਇਹ ਇਸ ਵੇਲੇ ਵੀ ਆ, ਇਹ ਹਾਜ਼ਰ ਹਜ਼ੂਰ ਹੈ ਕਿ ਜ਼ਾਹਿਰ ਜ਼ਹੂਰ ਹੈ।
ਹਾਂਜੀ। ਨਾਜ਼ਰ ਹਜ਼ੂਰ ਹਾਂਜੀ।
ਇਹ ਇੰਨਾ ਪ੍ਰਤੱਖ ਹੈ, ਇੰਨਾ ਪ੍ਰਗਟ ਹੈ ਕਿ ਇਹ ਕਦੀ ਲੁਕ ਹੀ ਨਹੀਂ ਸਕਦਾ। ਇਹ ਜਲ ਨਹੀਂ ਡੂਬੈ ਤਸਕਰ ਨਹੀਂ ਲੈ ਹੈ, ਭਾਇ ਨਾ ਸਾਕੇ ਜਾਲੇ।
ਹੂੰ।
ਇਹ ਸਾਰਿਆਂ ਦਾ ਕਰਤਾ ਧਰਤਾ ਹੀ ਆ। ਇਹ ਬ੍ਰਹਮ ਹੈ, ਇਹ ਆਤਮਾ ਹੈ।
ਇਹ ਬ੍ਰਹਮ।
ਹੁਣ ਪਹਿਲੀ ਰਹਿਤ ਹੈ ਤਨ ਕੀ ਰਹਿਤ, ਕਿ ਬੰਦਾ ਆਪਣੇ ਆਪ ਨੂੰ ਤਨ ਸਮਝਦਾ ਹੈ, ਤਨ ਵਿੱਚ ਰਹਿੰਦਾ ਹੈ, ਤਨ ਦੇ ਨਾਲ ਮੇਰਾ ਦੁੱਖ ਤੇ ਸੁੱਖ ਆ।
ਹੂੰ ਹੂੰ। ਹਾਂਜੀ। ਹੂੰ। ਹੂੰ।
ਉਸ ਤੋਂ ਬਾਅਦ ਆ ਜਾਂਦਾ ਮਨ ਦੀ ਰਹਿਤ,
ਰਹਿਤ ਮਤਲਬ ਰਹਿਣਾ।
ਰਹਿਣਾ,
ਓਕੇ, ਠੀਕ ਆ।
ਠੀਕ।
ਹਾਂਜੀ।
ਉਸ ਤੋਂ ਬਾਅਦ ਜਾਂਦੀ ਮਨ ਕੀ ਰਹਿਤ।
ਹੂੰ ਹੂੰ।
ਮਨ ਕੀ ਰਹਿਤ ਵਿੱਚ ਜਿਹੜੇ ਮਨ ਦੇ ਦੁੱਖ ਤੇ ਸੁੱਖ ਮੈਂ ਹਾਂ, ਠੀਕ।
ਹੂੰ। ਹਾਂਜੀ।
ਉਸ ਤੋਂ ਬਾਅਦ ਆ ਜਾਂਦੀ ਆ ਆਤਮ ਕੀ ਰਹਿਤ।
ਹਾਂਜੀ।
ਮਹਾਰਾਜ ਬਾਣੀ ਚ ਕਹਿੰਦੇ ਨੇ ਸਭ ਕਿਛ ਜਾਣੇ ਆਤਮ ਕੀ ਰਹਿਤ।
ਜਦੋਂ ਤੂੰ ਇਹ ਜਾਣ ਲੇਗਾ ਕਿ ਤੂੰ ਤਨ ਦਾ ਵੀ ਸਾਖੀ ਆ, ਮਨ ਦਾ ਵੀ ਸਾਖੀ ਆ, ਸੰਸਾਰ ਦਾ ਵੀ ਸਾਖੀ ਆ।
ਹਾਂਜੀ।
ਆ ਜਿਹੜਾ ਤੇਰੇ ਅੰਦਰ ਚੇਤਨ ਆਤਮਾ ਹੈ, ਜਦੋਂ ਤੂੰ ਇਹਦੇ 'ਚ ਸਥਿਰ ਹੋ ਗਿਆ, ਜਦੋਂ ਤੂੰ ਇਹ 'ਚ ਬੈਠ ਗਿਆ, ਉਹਨੂੰ ਕਹਿੰਦੇ ਨੇ ਰਹਿਤ ਬਿਨਾਂ ਨਾ ਸਿੱਖ ਕਹਾਵੈ।
ਹਾਂਜੀ।
ਇਸ ਰਹਿਤ ਵਿੱਚ ਜਿਹੜਾ ਬਹਿੰਦਾ ਹੈ ਉਹ ਮੇਰਾ ਸਿੱਖ ਆ, ਜਿਹੜਾ ਇਸ ਰਹਿਤ ਵਿੱਚ ਨਹੀਂ ਗਾ ਉਹ ਮੇਰਾ ਸਿੱਖ ਨਹੀਂ ਗਾ। ਇਹਨੂੰ ਕਹਿੰਦੇ ਨੇ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ।
ਠੀਕ। ਉਹਨਾਂ ਨੇ
ਇਹ ਆਤਮ ਤਤ ਜੇ ਜਾਣਹੀ, ਮਹਾਰਾਜ ਖੁਦ ਕਹਿੰਦੇ ਨੇ, ਆਤਮਾ ਕੀ ਰਹਿਤ ਕਰ ਰਹੇ ਨੇ, ਮਰੇ ਆਤਮ ਤਤ ਜੇ ਜਾਣਹੀ।
ਹਾਂਜੀ। ਹਾਂਜੀ। ਹਾਂਜੀ।
ਆਤਮ ਹੁਣ ਆਪ ਸਮਝੇ ਨਾ ਆਤਮਾ ਕੀ ਹੈ, ਆ ਜਿਹੜਾ ਸਾਖੀ ਹੈ, ਜਿਹੜਾ ਇਹਦੇ ਚ ਬਹਿ ਗਿਆ, ਆਤਮ ਕੀ ਰਹਿਤ ਰਹਿਣੀ ਰਹੇ, ਇਸ ਰਹਿਣੀ ਚ ਰਵੇ, ਰਹਿਤ ਬਿਨਾਂ ਨਾ ਸਿੱਖ, ਇਸ ਰਹਿਤ ਤੋਂ ਬਿਨਾਂ ਮੇਰਾ ਸਿੱਖ ਹੀ ਨਹੀਂ ਗਾ।
ਤਾਂ ਹਾਂਜੀ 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 ਬਿਲਕੁਲ। ਸਾਖੀ ਆ, ਯੈਸ। ਹੂੰ ਹੂੰ। ਹੂੰ। ਸਿੱਖ ਨਹੀਂਗਾ। ਮਤਲਬ ਜਿਹੜਾ ਸਾਖੀ ਭਾਵ ਚ ਰਹਿੰਦਾ, ਐਕਸਪੀਰੀਅੰਸ ਕਰਦਾ ਹਰੇਕ ਚੀਜ਼ ਨੂੰ।
ਉਹ ਰਹਿਤ, ਉਹ ਰਹਿਣੀ ਰਹੇ ਸੋਈ ਸਿੱਖ ਮੇਰਾ। ਮਹਾਰਾਜ ਕਹਿੰਦੇ ਨੇ ਆਤਮ ਤਤ ਜੇ ਜਾਣਹੀ,
ਹਾਂਜੀ ਹਾਂਜੀ।
ਆਤਮ ਤਤ ਜੇ ਜਾਣਹੀ ਸੋ ਹੈ ਖਾਲਸ ਦੇਵ।
ਤਾਂ ਠੀਕ ਹੈ ਜੀ, ਠੀਕ।
ਉਹ ਆ ਖਾਲਸਾ। ਕੌਣ?
ਠੀਕ ਹੈ।
ਆਤਮ ਤਤ ਜੇ ਜਾਣਹੀ, ਸਾਖੀ ਭਾਵ ਚ ਜਿਹੜਾ ਬੈਠਾ ਹੈ ਉਹ ਖਾਲਸਾ ਹੈ।
ਹਾਂਜੀ ਹਾਂਜੀ। ਠੀਕ ਹੈ, ਠੀਕ।
ਆਤਮ ਤਤ ਜੇ ਜਾਣਹੀ ਸੋ ਹੈ ਖਾਲਸ ਦੇਵ।
ਸੋਈ ਖਾਲਸਾ ਮੇਰਾ।
ਕਿਉਂਕਿ ਤਨ ਗੰਦਾ ਹੋ ਸਕਦਾ, ਮਨ ਗੰਦਾ ਹੋ ਸਕਦਾ, ਆਤਮਾ ਕਦੀ ਗੰਦੀ ਨਹੀਂ ਹੋ ਸਕਦੀ।
ਹੂੰ, ਗੰਦੀ ਨਹੀਂ ਹੋ ਸਕਦੀ।
ਜੇ ਜਿਹੜਾ ਆਤਮਾ 'ਚ ਬੈਠੇਗਾ ਉਹੀ ਖਾਲਸਾ ਹੈ।
ਹਾਂਜੀ ਹਾਂਜੀ ਹਾਂਜੀ।
ਜੇ ਤਨ ਕਰਕੇ ਖਾਲਸਾ ਹੈ ਤੇ ਤਨ ਗੰਦਾ ਵੀ ਹੁੰਦਾ ਹੈ, ਮਨ ਕਰਕੇ ਖਾਲਸਾ ਹੈ ਤੇ ਮਨ 'ਚ ਕਈ ਤਰ੍ਹਾਂ ਦੇ ਵਿਚਾਰ ਆਉਂਦੇ ਨੇ।
ਹੂੰ।
ਤੇ ਖਾਲਸਾ ਨਾ ਤਨ ਕਰਕੇ ਹੋ ਸਕਦਾ ਤੇ ਨਾ ਮਨ ਕਰ ਸਕੇ ਹੋ ਸਕਦਾ। ਜੇ ਖਾਲਸਾ ਹੋਊਗਾ ਤੇ ਆਤਮਾ ਕਰਕੇ ਹੋਊਗਾ, ਕਿਉਂਕਿ ਸਤਚਿਤ ਸ਼ੁੱਧ, ਸ਼ੁੱਧੋ ਹਮ ਬੁੱਧੋ ਹਮ, ਸ਼ੁੱਧ ਤੇ ਹੀ ਆਤਮ ਤਤ ਜੇ ਜਾਣਹੀ ਸੋ ਹੈ ਖਾਲਸ ਦੇਵ, ਤਿਨ ਮੇ ਮਮ ਮੇ ਪ੍ਰਭ ਮੇ ਰੰਕਤ ਨਾਹੀ ਭੇਦ।
ਹਾਂ, ਹਾਂਜੀ ਹਾਂ। ਹਾਂਜੀ ਹਾਂਜੀ। ਠੀਕ ਹੈ।
ਤੂੰ ਰਹਿਣੀ ਰਹੈ ਸੋਈ ਸਿੱਖ ਮੇਰਾ, ਇਹ ਰਹਿਣੀ ਰਵੇ। ਰਹਿਤ ਬਿਨਾ ਨਾ ਸਿੱਖ ਕਹਾਵੇ। ਕਿਹੜੀ ਰਹਿਤ? ਸਭ ਕਿਛ ਜਾਣੇ ਆਤਮ ਕੀ ਰਹਿਤ।
ਠੀਕ।
ਇਹ ਹੈ ਰਹਿਤ।
ਇਹ ਹੈ ਰਹਿਤ।
ਕਲਗੀਆਂ ਵਾਲੇ ਨੇ ਇਹ ਰਹਿਤ ਦਿੱਤੀ ਆ, ਜਿਹੜਾ ਇਹਦੇ 'ਚ ਬੈਠੇਗਾ ਉਹ ਖਾਲਸਾ ਹੈ।
ਹਾਂਜੀ ਹਾਂਜੀ।
ਬਾਕੀ ਭਾਵੇਂ ਪੰਜਾਂ ਕਕਾਰ ਛੱਡ ਕੇ ਦਸ ਕਕਾਰ ਪਹਿਨ ਲੇ,
ਹਮ, ਠੀਕ ਹੈ ਜੀ।
ਪਰ ਜਦ ਤੱਕ ਇਹਦੇ 'ਚ ਨਹੀਂ ਬੈਠਦਾ ਉਹ ਆਤਮ ਕੀ ਰਹਿਤ ਨਹੀਂ ਪਹੁੰਚ ਸਕਦਾ।
ਹਾਂਜੀ।
ਹੋ ਸਕਦਾ ਉਹ ਤਨ ਕਰਕੇ ਖਾਲਸਾ ਹੋ ਜੇ, ਪਰ ਤਨ ਤੇ ਇਹ ਤਨ ਹੋਏਗਾ ਉਹ ਭਸਮ ਕੀ ਢੇਰੀ।
ਹਾਂਜੀ।
ਸਾਖੀ ਜੋ ਹੈ, ਜੋ ਸ਼ੁੱਧ ਹੈ, ਬੁੱਧ ਹੈ, ਉਹ ਜੋ ਸਰੂਪ ਹੈ ਸਾਡਾ ਆਤਮਾ, ਉਹਦੇ 'ਚ ਜਿਹੜਾ ਸਥਿਰ ਰਹਿੰਦਾ ਹੈ, ਮਹਾਰਾਜ ਕਹਿੰਦੇ ਨੇ ਰਹਿਤ ਬਿਨਾਂ ਨਾ ਸਿੱਖ ਕਹਾਵੈ, ਰਹਿਤ ਬਿਨਾਂ ਦਰ ਚੋਟਾ ਖਾਵੇ।
ਇਹ ਜਿਹੜੀ ਚੀਜ਼ ਹੈ ਉਹ
ਕਿਉਂ? ਕਿਉਂਕਿ ਤਨ ਜਿਹੜਾ ਉਹ ਚੋਟ ਖਾ ਸਕਦਾ ਕਦੀ ਕਿਤੇ, ਮਨ ਕਿਤੇ ਚੋਟ ਖਾ ਕੇ ਨੇ ਕੁਝ ਕਹਿਤਾ, ਕਿਸੇ ਨੇ ਕੁਝ ਕਹਿਤਾ।
ਬਿਲਕੁਲ। ਮਨ ਖਾਸਾ ਖਾਸਾ।
ਇਹ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਇਹ ਖਾਲਸਾ। ਮਹਾਰਾਜ ਨੇ ਡੈਫੀਨੇਸ਼ਨ ਦਿੱਤੀ ਨਾ, ਆਤਮ ਤਤ ਜੇ ਜਾਣਹੀ ਸੋ ਹੈ ਖਾਲਸ ਦੇਵ।
ਹਾਂਜੀ
ਕਿਤੇ ਆਤਮ ਤਤ ਭਾਵ ਆਤਮ ਕੀ ਰਹਿਤ।
ਹਾਂਜੀ ਹਾਂਜੀ।
ਆਹ ਮਹਾਰਾਜ ਦੇ ਅਰਥ।